ਬੀਤੇ ਦਿਨੀ ਫਗਵਾੜਾ ਵਿਖੇ ਲੋਕ ਸਭਾ ਚੋਣਾਂ ਦੌਰਾਨ ਹਲਕਾ ਆਪ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਵੱਲੋਂ ਭਗਵਾਨ ਸ਼੍ਰੀ ਰਾਮ ਜੀ ਬਾਰੇ ਕੀਤੀ ਗਈ ਗਲਤ ਟਿੱਪਣੀ ਦੇ ਖਿਲਾਫ ਹਿੰਦੂ ਸੰਗਠਨਾਂ ਵੱਲੋਂ ਅੱਜ ਫਿਰ ਤੋਂ ਪਰਚਾ ਦਰਜ ਕਰਨ ਦੀ ਮੰਗ ਨੂੰ ਲੈ ਕੇ ਐਸਪੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਪੁਲਿਸ ਵੱਲੋਂ ਉਹਨਾਂ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਅੱਜ ਧਰਨਾ ਲਗਾਇਆ ਗਿਆ। ਉਹਨਾਂ ਨੇ ਕਿਹਾ ਕਿ ਐਸਪੀ ਫਗਵਾੜਾ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਐਸਐਸਪੀ ਕਪੂਰਥਲਾ ਨਾਲ ਗੱਲਬਾਤ ਕਰਕੇ ਬਾਰਾਂ ਤਰੀਕ ਨੂੰ ਸਵੇਰੇ ਸਾਢੇ ਗਿਆਰਾਂ ਵਜੇ ਤੱਕ ਟਾਈਮ ਲਿੱਤਾ ਗਿਆ। ਇਸ ਦੌਰਾਨ ਹਿੰਦੂ ਸੰਗਠਨਾਂ ਨੇ ਕਿਹਾ ਕਿ ਅਗਰ ਉਸ ਦਿਨ ਵੀ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਹਨਾਂ ਵੱਲੋਂ ਅਣਮਿੱਥੇ ਸਮੇਂ ਲਈ ਧਰਨਾ ਦਿੱਤਾ ਜਾਵੇਗਾ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਜੋ ਪਿਛਲੇ ਇੱਕ ਮਹੀਨੇ ਤੋਂ ਸਾਡੀਆਂ ਹਿੰਦੂ ਸਮਾਜ ਦੀਆਂ ਜੋ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਭਗਵਾਨ ਰਾਮ ਦੇ ਪ੍ਰਤੀ ਜੋਗਿੰਦਰ ਸਿੰਘ ਮਾਨ ਨੇ ਜੋ ਅਪਸ਼ਬਦ ਕਹੇ ਸੀਗੇ, ਉਹਦੇ ਪ੍ਰਤੀ ਇਨਸਾਫ ਨਾ ਮਿਲਣ ਕਰਕੇ ਅੱਜ ਸਾਰਾ ਹਿੰਦੂ ਸਮਾਜ ਨੇ ਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਸੀ। ਔਰ ਉਸ ਧਰਨੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਇਸ ਗੱਲ ਦਾ ਸਾਨੂੰ ਉਹਨਾਂ ਨੇ ਪ੍ਰੋਮਿਸ ਕੀਤਾ ਆ ਵੀ ਬਾਰਾਂ ਤਰੀਕ ਨੂੰ ਸਾਢੇ ਗਿਆਰਾਂ ਵਜੇ ਐਸਪੀ ਮੈਡਮ ਦੇ ਆਫਿਸ ਦੇ ਵਿੱਚ ਐਸਐਸਪੀ ਮੈਡਮ ਕਪੂਰਥਲੇ ਤੋਂ ਆਣਗੇ ਔਰ ਆ ਕੇ ਜੋ ਦੋਸ਼ੀ ਵਿਅਕਤੀ ਨੇ ਦੇ ਖਿਲਾਫ ਕਾਰਵਾਈ ਬਣਦੀ ਹੈ, ਉਹ ਕਾਰਵਾਈ ਕੀਤੀ ਜਾਏਗੀ। ਜੇ ਬਾਰਾਂ ਤਰੀਕ ਨੂੰ ਸਾਨੂੰ ਉਸ ਦਿਨ ਇਨਸਾਫ ਨਹੀਂ ਮਿਲਿਆ, ਉਸ ਤੋਂ ਬਾਅਦ ਫਿਰ ਅਸੀਂ ਅਣਮਿੱਥੇ ਸਮੇਂ ਦੇ ਲਈ ਇੱਥੇ ਹੀ ਧਰਨਾ ਦੇਵਾਂਗੇ। ਔਰ ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਅਪੀਲ ਕਰਦਾ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਸਾਰੇ ਸਮਾਜ ਨੂੰ ਅਪੀਲ ਕਰਦਾ, ਸਾਰੇ ਸਮਾਜ ਵਰਗ ਨੂੰ ਅਪੀਲ ਕਰਦਾ ਵੀ ਇਹ ਕੋਈ ਸਾਡਾ ਪਰਸਨਲ ਮਾਮਲਾ ਨਹੀਂ ਕਿਸੇ ਵੀ ਬੰਦੇ ਦਾ, ਕਿਸੇ ਵੀ ਇਹ ਕੋਈ ਇੱਕ ਬੰਦੇ ਦੇ ਉੱਤੇ ਕੋਈ ਨਹੀਂ ਹੈਗਾ। ਭਗਵਾਨ ਰਾਮ ਜਿੱਦਾਂ ਮੇਰੇ ਅਰਾਧੇ ਆ, ਇਦਾਂ ਹੀ ਕਰੋੜਾਂ ਲੋਕਾਂ ਦੇ ਅਰਾਧੇ ਆ। ਇਸ ਕਰਕੇ ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਬਾਰਾਂ ਤਰੀਕ ਨੂੰ ਸਾਢੇ ਗਿਆਰਾਂ ਵਜੇ ਸਾਰੇ ਬੰਦੇ ਐਸਪੀ ਦਫ਼ਤਰ ਪਹੁੰਚਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ ਹੋਊਗਾ। ਦੁਕਾਨਦਾਰੀ ਸਾਰੀ ਉਮਰ ਚੱਲਦੀ ਰਹਿਣੀ ਆ, ਸਮਾਜ ਚੱਲਦਾ ਰਹਿਣਾ, ਕੰਮ ਚੱਲਦੇ ਰਹਿਣੇ ਆ, ਪਰ ਜੋ ਜੇ ਧਰਮ ਦੇ ਉੱਤੇ ਕੋਈ ਅਟੈਕ ਕਰੂਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਕਰਕੇ ਸਾਰੇ ਮੇਰੇ ਜਿੰਨੇ ਵੀ ਵਰਗ, ਜਿੰਨੇ ਵੀ ਸਮਾਜ ਦੇ ਵਰਗ ਦੇ ਬੰਦੇ ਆ, ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਸਾਢੇ ਗਿਆਰਾਂ ਵਜੇ ਬਾਰਾਂ ਤਰੀਕ ਨੂੰ ਐਸਪੀ ਦਫ਼ਤਰ ਪਹੁੰਚਿਓ ਤਾਂ ਜੀ ਸਾਨੂੰ ਇਨਸਾਫ ਮਿਲ ਸਕੇ। ਜੈ ਸ਼੍ਰੀ ਰਾਮ, ਜੈ ਭੋਲੇਨਾਥ।
ਜੈ ਸ਼੍ਰੀ ਜੈ ਸ਼੍ਰੀ ਰਾਮ। ਅੱਜ ਐਸਪੀ ਦਫ਼ਤਰ ਮੂਹਰੇ ਜਿਹੜਾ ਸਾਰੇ ਫਗਵਾੜੇ ਦੇ ਹਿੰਦੂ ਸੰਗਠਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਧਰਨਾ ਲਾਇਆ ਗਿਆ। ਇਹਦੇ ਵਿੱਚ ਹੁਣ ਐਸਐਸਪੀ ਸਾਹਿਬ ਨਾਲ ਐਸਪੀ ਸਾਹਿਬ ਨੇ ਗੱਲ ਕਰਕੇ ਸਾਨੂੰ ਬਾਰਾਂ ਤਰੀਕ ਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਆ ਵੀ ਐਸਐਸਪੀ ਸਾਹਿਬ ਇੱਥੇ ਆਉਗੇ, ਸਾਰੇ ਸੰਗਠਨਾਂ ਨਾਲ ਗੱਲ ਕਰੂਗੇ। ਤੇ ਸਾਡੀ ਇਹੀ ਡਿਮਾਂਡ ਆ, ਉਦੋਂ ਵੀ ਇਹੀ ਡਿਮਾਂਡ ਸੀਗੀ, ਅੱਜ ਵੀ ਇਹੀ ਆ ਤੇ ਬਾਰਾਂ ਨੂੰ ਵੀ ਸਾਡੀ ਇਹੀ ਡਿਮਾਂਡ ਹੋਣੀ ਆ ਵੀ ਦੋਸ਼ੀ ਉੱਤੇ ਪਰਚਾ ਦਰਜ ਕੀਤਾ ਜਾਵੇ, ਜਿਹੜੀ ਬਣਦੀ ਧਾਰਾ ਆ।
ਮੈਡਮ ਨੇ ਕੀ ਭਰੋਸਾ ਦਵਾਇਆ ਤੁਹਾਨੂੰ ਅੱਜ? ਮੈਡਮ ਨੇ ਅੱਜ ਕੀ ਭਰੋਸਾ ਦਵਾਇਆ ਤੁਹਾਨੂੰ ਅੱਜ?
ਮੈਡਮ ਨੇ ਇਹੀ ਕਿਹਾ ਵਾ, ਐਸਪੀ ਸਾਹਿਬ ਨੇ, ਵੀ ਐਸਐਸਪੀ ਸਾਹਿਬ ਬਾਰਾਂ ਤਰੀਕ ਨੂੰ ਆ ਰਹੇ ਆ, ਇਲੈਕਸ਼ਨਾਂ ਕਰਕੇ ਬਿਜ਼ੀ ਆ, ਵੀ ਦੋ ਦਿਨਾਂ ਸਾਨੂੰ ਟਾਈਮ ਦਿੱਤਾ ਜਾਵੇ ਵੀ ਤੁਹਾਡੀ ਬਣਦੀ ਕਾਰਵਾਈ ਕੀਤੀ ਜਾਊਗੀ। ਪਰ ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ, ਜਿੱਦਾਂ ਪਹਿਲਾਂ ਰਾਜੂ ਭਾਈ ਨੇ ਵੀ ਕੀਤੀ ਆ, ਕਿ ਇਹ ਮਸਲਾ ਕਿਸੇ ਧਾਰਮਿਕ ਸੰਗਠਨ, ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ ਹੈਗਾ। ਇਹ ਸਾਡੇ ਸਾਰੇ ਹਿੰਦੂਆਂ ਦੇ ਇਰਾਦੇ ਆ, ਹਿੰਦੂਆਂ ਦੇ ਕੀ, ਮੈਂ ਸਾਰੇ ਪੰਜਾਬੀ ਆ, ਸਾਰੇ ਹਿੰਦੁਸਤਾਨ ਦੇ ਇਰਾਦੇ ਪ੍ਰਭੂ ਸ਼੍ਰੀ ਰਾਮ ਦੇ ਉੱਤੇ ਅਟੈਕ ਹੋਇਆ ਵਾ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਸਤਾਰਾਂ ਸੌ ਵਾਰ ਪ੍ਰਭੂ ਸ਼੍ਰੀ ਰਾਮ ਦਾ ਨਾਮ ਆ। ਇਸ ਕਰਕੇ ਉਹ ਉਹਨਾਂ ਦੇ ਅਸਤਿਤਵ ਤੇ ਸਵਾਲ ਚੱਕਿਆ ਗਿਆ ਵਾ, ਉਹਨਾਂ ਬਾਰੇ ਗਲਤ ਬੋਲਿਆ ਗਿਆ ਵਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਥੇ ਸਾਢੇ ਗਿਆਰਾਂ ਵਜੇ ਬਾਰਾਂ ਤਰੀਕ ਨੂੰ ਸਾਰੇ ਇਕੱਠੇ ਹੋ ਕੇ ਪਹੁੰਚੋ, ਕਿਉਂਕਿ ਇਹ ਕਿਸੇ ਦੀ ਪਰਸਨਲ ਲੜਾਈ ਨਹੀਂ, ਸਾਰੇ ਧਰਮ ਦੀ ਲੜਾਈ ਆ। ਇਕੱਠੇ ਹੋ ਕੇ ਆਪਾਂ ਲੜ ਲਵਾਂਗੇ ਤਾਂ ਠੀਕ ਰਹੂਗਾ, ਨਹੀਂ ਤਾਂ ਅੱਗੇ ਤੋਂ ਫਿਰ ਸਭ ਦਾ ਮਤਲਬ ਕਹਿ ਲਈਏ ਵੀ ਔ- ਬਹੁਤ ਔਖਾ ਟਾਈਮ ਆ ਜਾਣਾ ਵਾ। ਇੱਕ ਦੂਏ ਨਾਲ ਬਾਂਹ ਨਾਲ ਬਾਂਹ ਫੜ ਕੇ ਖੜ ਲਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।